ਜ਼ਿਲ੍ਹਾ Gurdaspur ਦੇ A D C ਹਰਜਿੰਦਰ ਸਿੰਘ ਬੇਦੀ ਨੇ ਅੱਜ ਸਵੇਰ ਸਾਰ ਹੀ ਸਫਾਈ ਦਾ ਲਿਆ ਜਾਇਜ਼ਾ। ਉਹਨਾਂ ਨੇ ਕਿਹਾ ਕਿ ਕਰਮਚਾਰੀਆਂ ਨੂੰ ਹਦਾਇਤਾਂ ਵੀ ਕੀਤੀਆਂ ਕਿ ਜਿੱਥੇ ਸਫਾਈ ਨਹੀਂ ਸੀ ਕਿ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ। ਦੂਜੇ ਪਾਸੇ ਲੋਕਾਂ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦਾ ਕਹਿਣਾ ਇਹ ਹੈ ਕਿ A D C ਤਾਂ ਬਹੁਤ ਆਏ, ਪਰ ਇਸ ਤਰ੍ਹਾਂ ਦਾ ਨਹੀਂ, ਕਿਉਂਕਿ ਜਿਹੜੇ ਲੋਕਾਂ ਦੀ ਦੁੱਖ ਤਕਲੀਫ ਸੁਣਨ ਲਈ ਉਹਨਾਂ ਦੇ ਨਾਲ ਉਹਨਾਂ ਦੇ ਮੁਹੱਲੇ ਵਿੱਚ ਆਣ ਕੇ ਖਲੋਂਦੇ ਹਨ। ਆਮ ਤੌਰ 'ਤੇ ਤਾਂ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਹੀ ਲਾਉਣੇ ਪੈਂਦੇ ਸਨ, ਪਰ ਇੱਥੇ ਇਹਨਾਂ ਦਾ ਇਹ ਨਿੱਘਾ ਸੁਭਾਅ ਦੇਖ ਕੇ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ।
ਪਲਾਸਟਿਕ ਉਹ ਰੱਖੇ ਦਾ ਪਿੱਛੇ ਉਹ ਚੁੱਕੋ, ਰੱਖੋ ਕੱਟ ਕਾਲੇ ਚ ਆਇਓ।
ਦੇਖਦੇ ਰਹੋ Maska Chaska ਦੀ ਵਿਸ਼ੇਸ਼ ਰਿਪੋਰਟ।
ਇਹ ਕਿੰਨਾ ਰੋਡ ਤੇ ਤੁਸੀਂ ਹੋ ਬਾਬਾ ਜੀ?
ਹਾਂਜੀ।
ਅੱਧੇ ਬੰਦੇ।
ਠੀਕ ਹੈ।
ਤੇ ਕਿੰਨਾ ਦਾ ਜੀ ਤੁਹਾਡਾ?
ਨਹੀਂ ਯਾਰ।
ਬਲਾ ਯਾਰ ਰੱਖੋ, ਇਹਨੂੰ ਰੱਖ ਕੇ ਤੇ ਇਹਨੂੰ ਵੇਚ ਦਿਓ ਪਲਾਸਟਿਕ ਨੂੰ, ਠੀਕ ਹੈ ਜੀ? ਵੇਚ ਕੇ ਤੇ ਇਹਨੂੰ ਪੈਸੇ ਦੇ ਦਿਓ ਜਿਹੜਾ ਹੈ। ਹੈਲੋ। ਚੁੱਕੋ, ਸ਼ਾਬਾਸ਼।
ਚੁੱਕੋ ਰੇੜਾ ਉਹ ਮੰਗਾਓ ਤੇ ਨਾਲ ਚੁਕਾ ਲਓ ਨਾਲ ਫਿਰ ਸਾਰਾ। ਇਹਦੇ ਟਰਾਲੀ ਆਉਣ ਲੱਗੀ, ਚੁੱਕ ਲੈ ਜਾਣਾ ਸਾਰਾ ਨਾਲ।
ਚੁੱਕ ਲਓ।
ਲਿਫਾਫੇ ਲਫੂਫੇ ਸਾਰੇ ਮਤਲਬ ਕਿ ਨਾਲ ਸੁੱਟ ਗਏ ਤੇ ਆ ਪਾਣੀ ਦੀ ਨਿਕਾਸ ਜਿਹੜੀ ਹੈ ਘੱਟ ਗਈ ਦੀ ਹੈ, ਉਹਦੇ ਕਰਕੇ ਪਾਣੀ ਜਿਹੜਾ ਸਰ ਸਾਰਾ ਫੈਲਾਇਆ ਜਾਂਦਾ ਆ ਗਲੀ ਆ।
ਮੈਂ ਮੈਂ ਉਹੀ ਕਹਿ ਰਿਹਾ, ਮੈਂ ਕਹਿ ਤਾ ਮੈਂ ਹੁਣ ਤੁਹਾਡੇ ਤੋਂ ਪਹਿਲਾਂ ਹੀ ਇਹੀ ਗੱਲ ਕਰ ਰਿਹਾ ਕਿ ਜੰਗਲਾ ਖੋਲ ਲਓ, ਜੰਗਲਾ ਫੇਰ ਲੱਗ ਜਾਏਗਾ। ਜੰਗਲਾ ਕੁਛ ਨਹੀਂ, ਸਫਾਈ ਚਾਹੀਦੀ ਹੈ। ਠੀਕ ਹੈ, ਸ਼ਾਮ ਤੱਕ ਸਫਾਈ ਛੇਤੀ ਕਰ ਦਿੰਦੇ।
ਉਹ ਨਾਲੇ ਸਰ ਇੱਕ ਗਲੀ ਦੇ ਤੁਸੀਂ ਆਏ ਦੇ ਹੋ, ਤੁਹਾਡੀ ਸਿਫਤ ਸਾਰਾ ਸ਼ਹਿਰ ਕਰਦਾ ਪਿਆ। ਵਾਕਈ ਯਾਰ ਤੁਸੀਂ ਕੋਈ ਆਏ ਹੋ ਅਫਸਰ ਆਪਣੀ ਡਿਊਟੀ ਸਮਝਦੇ ਪਏ ਹੋ।
ਚਲੋ ਨਹੀਂ, ਲੋਕਾਂ ਲੋਕਾਂ ਦੇ ਕੰਮ ਲਈ ਪੈਸੇ ਦਿੱਤੇ।
ਨਹੀਂ ਸਵੇਰੇ ਸਵੇਰੇ ਉੱਠ ਕੇ ਸਰ ਤੁਸੀਂ ਆ ਗਏ, ਤੁਸੀਂ ਤੇ ਕੌਣ ਆਉਂਦਾ ਪਿਆ ਸਰ, ਤੁਸੀਂ ਮੁਸ਼ਕਲ।